ਸਰ, ਪਿੰਡ ਮਹੇੜੂ ਵਿਖੇ ਜਿਹੜੇ ਅੱਜ ਸਮਾਗਮ ਰਚਾਏ ਗਏ ਹੈਗੇ, ਉਹਦੇ ਉਸ ਸੰਬੰਧੀ ਥੋੜੀ ਜਾਣਕਾਰੀ ਦਿਓ।
ਇਹ ਪਿੰਡ ਮਹੇੜੂ ਵਿਖੇ ਰਾਏਪੁਰ ਰੋਡ ਤੇ ਬਾਬਾ ਬਾਲਕ ਨਾਥ ਦੀ ਜੀ ਜਗ੍ਹਾ ਸਥਿਤ ਹੈ, ਜੋ ਕਿ ਪੁਰਾਤਨ ਪਨੇਸਰਾਂ ਦਾ ਖੂਹ, ਲੋਹਾਰਾਂ ਵਾਲਾ ਖੂਹ ਵੱਜਦਾ, ਜੋ ਕਿ ਸਰਦਾਰ ਮਾਘ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਨਾਮ ਤੇ ਇਹ ਜ਼ਮੀਨ ਹੈ, ਜਿੱਥੇ ਕਿ ਬਾਬਾ ਜੀ ਦੀ ਜਗ੍ਹਾ ਸਥਿਤ ਹੈ ਜੀ।
ਜੀ।
ਇੱਥੇ ਹਰ ਸਾਲ ਦੀ ਤਰ੍ਹਾਂ ਚੇਤ ਮਹੀਨੇ ਵਿੱਚ ਜੋ ਜੇਠਾ ਐਤਵਾਰ ਹੁੰਦਾ ਹੈ, ਉਸ ਸਮੇਂ ਬਾਬਾ ਜੀ ਦਾ ਇਹ ਸਮਾਗਮ ਉਲੀਕਿਆ ਜਾਂਦਾ ਹੈ।
ਜੀ, ਥੋੜੀ ਜਾਣਕਾਰੀ ਦਿਓਗੇ ਕਿਸ ਤਰ੍ਹਾਂ ਦੀ ਰਸਮਾਂ ਦੀ ਅਦਾਇਗੀ ਹੋਈ ਹੈਗੀ ਹੈ?
ਇਸ ਸਮਾਗਮ ਦੌਰਾਨ ਸਭ ਤੋਂ ਪਹਿਲਾਂ ਤੇ ਝੰਡੇ ਦੀ ਰਸਮ ਹੁੰਦੀ ਹੈ ਜੀ, ਕਿਉਂਕਿ ਇੱਥੇ ਤਿੰਨ ਜਗ੍ਹਾ ਹਨ। ਇੱਕ ਨਾਥਾਂ ਦੀ ਬਰਮੀ ਹੈ, ਇੱਕ ਮਸਤ ਪੀਰਾਂ ਦੀ ਜਗ੍ਹਾ ਹੈ।
ਜੀ।
ਸੋ ਬਾਬਾ ਜੀ ਦੇ ਝੰਡੇ ਦੀ ਰਸਮ ਦੇ ਨਾਲ ਨਾਲ ਮਸਤ ਪੀਰਾਂ ਦਾ ਇੱਕ ਝੰਡਾ ਚੜਾਇਆ ਜਾਂਦਾ ਹੈ। ਉਸ ਤੋਂ ਉਪਰੰਤ ਬਾਬਾ ਜੀ ਦੀ ਜੋਤ ਜਗਾਈ ਜਾਂਦੀ ਹੈ। ਬਾਬਾ ਜੀ ਜੋਤ ਜਗਾਉਣ ਤੋਂ ਬਾਅਦ ਸੰਗਤ ਦੀ ਆਮਦ ਤੇ ਭਜਨ ਮੰਡਲੀ ਵਾਂਗੂ ਫਿਰ ਭਜਨ ਮੰਡਲੀ ਜੋ ਅਸੀਂ ਬੁਲਾਰਾ ਬੁਲਾਵਾ ਦਿੰਦੇ ਆ, ਉਹਨਾਂ ਵੱਲੋਂ ਇੱਕ ਭਜਨ ਮੰਡਲੀ ਵੱਲੋਂ ਇਹ ਆਯੋਜਨ ਕੀਤਾ ਜਾਂਦਾ ਹੈ, ਬਾਬੇ ਦੀ ਮਹਿਮਾ ਦਾ ਗੁਣਗਾਨ ਕੀਤਾ ਜਾਂਦਾ ਹੈ।
ਜੀ। ਜੀ, ਸੋ ਸੰਗਤ ਦੀ ਤਾਦਾਦ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਸੀਗੀ। ਇਹ ਲੋਕਲ ਸੀ ਜਾਂ ਬਾਹਰੋਂ ਦੂਰੋਂ ਦਰੇਡੋਂ ਵੀ ਸੰਗਤ ਆਉਂਦੀ ਹੈਗੀ?
ਸੰਗਤ ਜੋ ਕਿ ਹੈ, ਕੁਝ ਜਲੰਧਰ ਤੋਂ ਪਨੇਸਰ ਫੈਮਿਲੀ ਦੇ ਮੈਂਬਰ, ਕੁਝ ਵਿਦੇਸ਼ ਵਿੱਚ ਨੇ, ਕੁਝ ਇੱਥੇ ਨੇ, ਕੁਝ ਫਗਵਾੜੇ ਤੋਂ, ਕੁਝ ਆਲੇ ਦੁਆਲੇ ਪਿੰਡਾਂ ਤੋਂ, ਰਾਵਲਪਿੰਡੀ, ਬੋਹਾਨੀ ਤੋਂ, ਪਲਾਹੀ ਤੋਂ ਤੇ ਕੁਝ ਸੰਗਤ ਜੋ ਸਾਡੀ ਲੋਕਲ ਹੈ, ਸਾਡੇ ਮਹੇੜੂ ਪਿੰਡ ਦੀ ਹੈ ਜੀ।
ਜੀ। ਸੋ ਸਰ, ਕੁਝ ਇਤਿਹਾਸ ਬਾਰੇ ਜਾਣਕਾਰੀ ਮਿਲ ਸਕਦੀ, ਕਿਸ ਤਰ੍ਹਾਂ ਦਾ ਇਤਿਹਾਸ ਹੈ ਜਗ੍ਹਾ ਦਾ, ਕਿ ਤੁਹਾਡੇ ਕਾਫੀ ਅ, ਦੱਸਿਆ ਜਾ ਰਿਹਾ ਕਿ ਪੁਰਖਾਂ ਦੀ ਜਗ੍ਹਾ ਹੈਗੀ ਹੈ?
ਇਹ ਪੁਰਖਾਂ ਦੀ ਪੁਰਾਤਨ ਜਗ੍ਹਾ ਜੀ। ਇੱਥੇ ਇੱਕ ਝਿੜੀ ਹੁੰਦੀ ਸੀ, ਝਿੜੀ ਹੁੰਦੀ ਸੀ ਤੇ ਜਦੋਂ ਉਸ ਝਿੜੀ ਨੂੰ ਇੱਥੋਂ ਅਹ, ਖੇਤ ਦੀ ਸਫਾਈ ਕਰਨ ਲੱਗੇ ਤੇ ਕਟਾਈ ਕਰਨ ਵਾਲਿਆਂ ਨੂੰ ਇੱਥੋਂ ਅੱਗ ਦੇ ਭਭੂਕੇ ਨਿਕਲੇ, ਜੋ ਕਿ ਡਰ ਗਏ। ਜੋ ਇਸ ਸਮੇਂ ਸਰਦਾਰ ਅਨੂਪ ਸਿੰਘ, ਜੋ ਕਿ ਸਵਰਗਵਾਸੀ ਹਨ, ਜਿਨ੍ਹਾਂ ਦੀ ਦੋ ਹਜ਼ਾਰ ਨੌਂ ਵਿੱਚ ਮੌਤ ਹੋ ਚੁੱਕੀ ਹੈ, ਉਹਨਾਂ ਨੂੰ ਫਿਰ ਬਾਬਾ ਜੀ ਨੇ ਬਾਲ ਰੂਪ ਵਿੱਚ ਦਰਸ਼ਨ ਦਿੱਤੇ। ਉਹਨਾਂ ਨੇ ਅਰਦਾਸ ਬੇਨਤੀ ਕਰਕੇ ਇੱਥੋਂ ਸਫਾਈ ਕਰਵਾ ਕੇ ਝਿੜੀ ਦੀ ਤੇ ਇਸ ਜਗ੍ਹਾ ਨੂੰ ਫਿਰ ਅ, ਪੁਨਰ, ਜਿਵੇਂ ਆਪਾਂ ਕਹੀਦਾ, ਸੁਰਜੀਤ ਕੀਤਾ।
ਸੋ ਅੱਜ ਸਮਾਗਮ ਕਾਫੀ ਇੱਕ ਵੱਡੇ ਸਮਾਗਮ ਦਾ ਰੂਪ ਧਾਰ ਗਿਆ ਸੀਗਾ। ਆਉਣ ਵਾਲੇ ਸਮੇਂ ਵਿੱਚ ਵੀ ਕੀ ਲਗਾਤਾਰ ਨਿਰੰਤਰ ਹੀ ਇਹ ਅਜਿਹੇ ਸਮਾਗਮ ਹੁੰਦੇ ਰਹਿਣਗੇ?
ਆਉਣ ਵਾਲੇ ਸਮੇਂ 'ਚ ਬਾਬਾ ਜੀ ਆਪ ਸੇਵਾ ਲੈਣਗੇ ਜੀ, ਸਾਡੇ ਤੋਂ ਜਿੰਨਾ ਉਦਮ ਹੋਏਗਾ, ਕਿਉਂਕਿ ਦੋ ਹਜ਼ਾਰ ਨੌਂ ਤੋਂ ਬਾਅਦ ਕੁਝ ਸਮੇਂ ਤੋਂ ਸੇਵਾ ਬੰਦ ਪਈ ਸੀ।
ਜੀ।
ਹੁਣ ਤਿੰਨ ਚਾਰ ਸਾਲ ਤੋਂ ਸੰਗਤ ਦੇ ਉਪਰਾਲੇ ਨਾਲ, ਸੰਗਤ ਉਪਰਾਲੇ ਨਾਲ ਅਸੀਂ ਇਹ ਸੇਵਾ ਦੁਬਾਰਾ ਸ਼ੁਰੂ ਕੀਤੀ ਹੈ।
ਜੀ, ਸੋ ਕੀ ਇਸ ਸਾਲਾਨਾ ਸਮਾਗਮ ਤੋਂ ਇਲਾਵਾ ਵੀ ਸੰਗਤ ਦਾ ਆਉਣਾ ਜਾਣਾ ਲੱਗਾ ਰਹਿੰਦਾ ਇਸ ਜਗ੍ਹਾ ਤੇ?
ਸਾਲਾਨਾ ਸਮਾਗਮ ਤੋਂ ਇਲਾਵਾ ਹਰ ਮਹੀਨੇ ਦੇ ਜੇਠੇ ਐਤਵਾਰ ਔਰ ਜੇਠੇ ਵੀਰਵਾਰ ਇੱਥੇ ਸੰਗਤ ਦੀ ਆਮਦ ਹੁੰਦੀ ਹੈ, ਜੋ ਬਾਬਾ ਜੀ ਦੀ ਸੇਵਾ ਪੂਜਾ ਕੀਤੀ ਜਾਂਦੀ ਹੈ, ਜੋਤ ਜਗਾਈ ਜਾਂਦੀ ਹੈ।
ਜੀ।
ਵੀਰਵਾਰ ਨੂੰ ਬਾਬਾ ਜੀ ਦੇ ਨਿਆਜ਼ ਦਾ ਪ੍ਰਸ਼ਾਦ ਬਣਾਇਆ ਜਾਂਦਾ ਹੈ ਔਰ ਹਰ ਵੀਰਵਾਰ ਐਤਵਾਰ ਆ ਕੇ ਇਸ ਸਥਾਨ ਤੇ ਸੇਵਾ ਕੀਤੀ ਜਾਂਦੀ ਹੈ।
ਜੀ। ਸੋ ਸਰ, ਇੱਕ ਵਾਰ ਲਾਸਟ ਵਿੱਚ ਜਗ੍ਹਾ ਦਾ ਔਰ ਰੋਡ ਦਾ ਦੁਬਾਰਾ ਨਾਮ ਦੱਸ ਦੂੰਗੇ?
ਇਹ ਜਗ੍ਹਾ ਜੀ ਪਿੰਡ ਮਹੇੜੂ ਤੋਂ ਰਾਏਪੁਰ ਰੋਡ ਨੂੰ ਜਾਂਦੇ ਆ, ਇਹ ਉਹਦੇ ਸੈਂਟਰ ਦੇ ਵਿੱਚ ਸੱਜੇ ਹੱਥ ਸਥਿਤ ਹੈ। ਪੁਰਾਤਨ ਖੂਹ ਹੈ ਲੋਹਾਰਾਂ ਵਾਲਾ ਖੂਹ, ਜੋ ਕਿ ਪੁਰਾਣੇ ਬਜ਼ੁਰਗ ਸਭ ਜਾਣਦੇ ਹਨ। ਇਹ ਲੋਹਾਰਾਂ ਵਾਲਾ ਖੂਹ ਵੱਜਦਾ ਜੀ।
ਜੀ, ਤੁਸੀਂ ਗੱਲ ਕਰ ਸੀ ਹਰੀਸ਼ ਪਟਿਆਲਾ ਨਾਲ, ਗੱਲਬਾਤ ਕਰਨ ਲਈ ਧੰਨਵਾਦ।